ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ YouTube channel ਤੇ ਸਭ ਦਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਜੀ ਪੰਜ ਕਿਚਨ ਟਿਪਸ। ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਕਿਹੜੇ ਉਹ ਕਿਚਨ ਟਿਪਸ ਨੇ। ਚਲੋ ਜੀ, ਆ ਜਾਓ ਫਿਰ। ਆਪਣੀ ਪਹਿਲੀ ਕਿਚਨ ਟਿਪਸ ਹੈ, ਆਪਣੇ ਜਿਹੜੇ ਚੀਨੀ ਹੁੰਦੀ ਹੈ, ਚੀਨੀ ਦੇ ਵਿੱਚ ਕੀੜੀਆਂ ਆਉਣੀਆਂ ਸਟਾਰਟ ਹੋ ਜਾਂਦੀਆਂ ਨੇ। ਆਪਾਂ ਕੀੜੀਆਂ ਨੂੰ ਬਚਾਉਣ ਲਈ ਆਪਾਂ ਕੀ ਕਰਾਂਗੇ? ਚੀਨੀ ਦੇ ਵਿੱਚ ਚਾਰ ਪੰਜ ਲੌਂਗ ਮਿਕਸ ਕਰ ਦਾਂ। ਇਹ ਜਿਹੜੀ ਲੌਂਗਾਂ ਦੀ ਖੁਸ਼ਬੂ ਹੋਊਗੀ, ਇਹਦੇ ਨਾਲ ਨਾ ਆਪਣੀਆਂ ਕੀੜੀਆਂ ਇਹਦੇ ਵਿੱਚ ਆਉਣਗੀਆਂ ਨਹੀਂ ਚੀਨੀ ਦੇ ਵਿੱਚ, ਠੀਕ ਹੈ ਜੀ। ਦੂਜੀ ਕਿਚਨ ਟਿਪ ਹੈ ਜੀ ਆਪਣੀ, ਰੋਟੀ ਆਪਣੀ ਫਰੈਸ਼ ਨਹੀਂ ਰਹਿੰਦੀ ਹੈਗੀ ਡੱਬੇ ਦੇ ਵਿੱਚ। ਤੇ ਕੀ ਹੁੰਦਾ ਕਿ ਥੋੜ੍ਹੀ ਜਿਹੀ ਨਰਮ ਪੈਣ ਲੱਗ ਜਾਂਦੀ ਹੈ ਰੋਟੀ ਤੇ ਚਿਪ ਚਿਪੀ ਜਿਹੀ ਰਹਿਣ ਲੱਗ ਜਾਂਦੀ ਹੈ। ਜੇ ਆਪਾਂ ਉਹਦੇ ਵਿੱਚ ਅਦਰਕ ਦਾ ਇੱਕ ਟੁਕੜਾ ਰੱਖ ਦੇਵਾਂਗੇ ਤੇ ਡੱਬੇ ਨੂੰ ਬੰਦ ਕਰ ਦੇਵਾਂਗੇ, ਤਾਂ ਇਹਦੇ ਵਿੱਚ ਜਿਹੜੀ ਰੋਟੀ ਹੈਗੀ ਉਹ ਆਪਣੀ ਫਰੈਸ਼ ਰਹੇਗੀ। ਤੀਸਰੀ ਕਿਚਨ ਟਿਪ ਹੈ ਜੀ ਆਪਣੀ, ਅਕਸਰ ਹੁਣ ਗਰਮੀਆਂ ਆ ਗਈਆਂ ਨੇ, ਬੋਟਲ ਦੇ ਵਿੱਚ ਪਾਣੀ ਠੰਡਾ ਨਹੀਂ ਰਹਿੰਦਾ ਹੈਗਾ, ਤਾਂ ਆਪਾਂ ਜ਼ਿਆਦਾ ਸਮੇਂ ਲਈ ਠੰਡਾ ਰੱਖਣ ਲਈ ਪਾਣੀ ਨੂੰ ਕੀ ਕਰਾਂਗੇ? ਆਪਾਂ ਜਿਹੜੀ ਬੋਟਲ ਆ ਉਹਦੇ ਵਿੱਚ ਆਪਾਂ ਫੋਇਲ ਪੇਪਰ ਲਪੇਟ ਕੇ ਰੱਖ ਦੇਵਾਂਗੇ। ਇਹਦੇ ਨਾਲ ਆਪਣੇ ਜਿਹੜਾ ਬੋਟਲ ਦਾ ਪਾਣੀ ਆ ਉਹ ਬਿਲਕੁਲ ਠੰਡਾ ਰਹੇਗਾ, ਠੀਕ ਹੈ ਜੀ। ਜੀ ਆਪਾਂ ਨੇ ਨਮਕ ਵਾਲਾ ਪਾਣੀ ਲੈ ਲੈਣਾ। ਨਮਕ ਵਾਲਾ ਪਾਣੀ ਲੈਣ ਤੋਂ ਬਾਅਦ ਜਿਹੜੇ ਆਪਣੇ ਮਿੱਠੇ ਆਲੂ ਨੇ ਉਹ ਇਹਦੇ ਵਿੱਚ ਪਾ ਦੇਣੇ ਨੇ। ਜਿਹੜਾ ਆਪਣਾ ਮਿਠਾਸ ਆਲੂ ਦੀ ਉਹ ਸਾਰੀ ਖਤਮ ਹੋ ਜਾਏਗੀ ਇਹਦੇ ਨਾਲ, ਤੇ ਆਲੂ ਇਹ ਬਿਲਕੁਲ ਵਧੀਆ ਤੇ ਫਰੈਸ਼ ਵੀ ਰਹਿਣਗੇ ਤੇ ਵਧੀਆ ਵੀ ਹੋ ਜਾਣਗੇ, ਮਿਠਾਸ ਵੀ ਘੱਟ ਜਾਏਗੀ ਇਹਨਾਂ ਦੇ ਵਿੱਚੋਂ, ਠੀਕ ਹੈ ਜੀ। ਆਪਣੀ ਪੰਜਵੀਂ ਕਿਚਨ ਟਿਪ ਹੈ, ਆਪਣੇ ਜਿਹੜੇ ਖੀਰੇ ਹੁੰਦੇ ਨੇ, ਖੀਰੇ ਅਕਸਰ ਪਿੱਛੇ ਤੋਂ ਮੁਰਝਾ ਜਾਂਦੇ ਨੇ ਆਪਾਂ ਫਰਿੱਜ ਦੇ ਵਿੱਚ ਰੱਖਦੇ ਹਾਂ ਜਦੋਂ। ਜੇ ਇਹਨਾਂ ਨੂੰ ਆਪਾਂ ਠੰਡੇ ਬਰਫ਼ ਵਾਲੇ ਪਾਣੀ ਦੇ ਵਿੱਚ ਰੱਖ ਦਾਂਗੇ ਤਾਂ ਖੀਰੇ ਉੱਦਾਂ ਦੇ ਹੀ ਫਰੈਸ਼ ਦੁਬਾਰਾ ਤੋਂ ਫਿਰ ਉੱਦਾਂ ਦੇ ਹੀ ਹੋ ਜਾਣਗੇ। ਇਹ ਸੀ ਜੀ ਆਪਣੀਆਂ ਪੰਜ ਕਿਚਨ ਟਿਪਸ। ਜੇ ਕਿਚਨ ਟਿਪਸ ਵਧੀਆ ਲੱਗੀਆਂ ਹੋਣ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦੀ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ। ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mehak Kalsi vlog ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਕਾਫੀ ਦਿਨਾਂ ਤੋਂ ਮੈਂ ਵਲੌਗ ਨਹੀਂ ਪਾ ਰਹੀ ਹੈਗੀ, ਕਿਉਂਕਿ ਮੈਂ ਪਟਿਆਲੇ ਜਾਂਦੀ ਸੀਗੀ ਤੇ ਮੈਨੂੰ ਕੰਮ ਸੀਗਾ ਥੋੜ੍ਹਾ ਜਿਹਾ, ਉਹਦੇ ਕਰਕੇ। ਤੇ ਆਪਾਂ ਸ਼ੈਂਪੂ ਦੀ ਬੋਟਲ ਲੈ ਕੇ ਆਉਂਦੇ ਹਾਂ ਨਵੀਂ, ਵੱਡੀ ਲੈ ਕੇ ਆਉਂਦੇ ਹਾਂ ਜਾਂ ਛੋਟੀ ਲੈ ਕੇ ਆਉਂਦੇ ਹਾਂ, ਉਹਦੇ ਵਿੱਚ ਇੱਕ ਤਾਂ ਜਿਹੜਾ ਸ਼ੈਂਪੂ ਉਹਦੇ ਵਿੱਚ ਹੁੰਦਾ ਹੈਗਾ ਉਹ ਬਹੁਤ ਹੀ ਘੱਟ ਕੁਆਂਟਿਟੀ ਦੇ ਵਿੱਚ ਹੁੰਦਾ ਹੈਗਾ। ਮਤਲਬ ਸ਼ੈਂਪੂ ਬੋਤਲ ਦੇ ਵਿੱਚ ਹੁੰਦਾ ਹੈਗਾ, ਬਟ ਘੱਟ ਕੁਆਂਟਿਟੀ ਦੇ ਵਿੱਚ ਹੁੰਦਾ ਹੈਗਾ। ਉਹ ਇੰਨੀ ਕੁ ਜਿਹੜੀ ਬੋਟਲ ਆ ਉਹ ਊਣੀ ਹੁੰਦੀ ਹੈ, ਖਾਲੀ ਹੁੰਦੀ ਹੈ। ਤੇ ਹੁਣ ਅਸੀਂ ਨੇ ਕੀ ਕੀਤਾ ਜੀ, ਅਸੀਂ ਨੇ ਸ਼ੈਂਪੂ ਦੇ ਪਾਊਚ ਮੰਗਵਾ ਲਏ ਨੇ ਤੇ ਸ਼ੈਂਪੂ ਦੇ ਪਾਊਚ ਅਸੀਂ ਉਹ ਬੋਟਲ ਦੇ ਵਿੱਚ ਫਿਲ ਕਰ ਰਹੇ ਹਾਂ, ਤੁਹਾਨੂੰ ਦਿਖਾਉਂਦੇ ਹਾਂ।
ਦੇਖੋ ਜੀ, ਇਹ ਵਾਲੀ ਬੋਟਲ ਹੈ ਜੀ ਸਾਡੀ ਵੱਡੀ। ਇਹ ਜਦ ਮੈਨੇ PVR ਦੇ ਵਿੱਚੋਂ ਖਰੀਦੀ ਸੀ, ਪਟਿਆਲੇ ਦੇ ਵਿੱਚ ਸੀ। ਜਿਹੜੇ ਆ ਪਾਊਚ ਪਏ ਨੇ ਜੀ ਸ਼ੈਂਪੂ ਦੇ, ਸਾਰੇ ਪਤਾ ਨਹੀਂ 100 ਕੁ ਰੁਪਏ ਦੇ ਪਾਊਚ ਨੇ ਇਹ ਸਾਰੇ, ਤੇ ਅਸੀਂ ਇਹਦੇ ਵਿੱਚ ਪਾ ਲਵਾਂਗੇ ਤੇ ਬੋਟਲ ਨਾ ਬਿਲਕੁਲ ਫੁੱਲ ਹੋ ਜਾਏਗੀ। ਦੇਖੋ, ਬਿਲਕੁਲ ਹੀ ਖਾਲੀ ਸੀਗੀ, ਬਸ ਮਹਿਕ ਨੇ ਤਿੰਨ ਚਾਰ ਕੁ ਪੁੜੀਆਂ ਪਾਈਆਂ ਨੇ ਇਹਦੇ ਵਿੱਚ, ਦੇਖੋ। ਤੇ ਜਦੋਂ ਹੁਣ ਇਹ ਭਰ ਜਾਏਗੀ ਨਾ, ਫਿਰ ਤੁਹਾਨੂੰ ਦਿਖਾਵਾਂਗੇ।
ਆ ਦੇਖੋ ਜੀ, ਆਪਣੀ ਇਹ ਬੋਤਲ ਫੁੱਲ ਭਰਨੇ ਵਾਲੀ ਆ। ਔਰ ਆਹ ਦੇਖੋ, ਇੰਨੀਆਂ ਪੁੜੀਆਂ ਖਤਮ ਹੋ ਗਈਆਂ। ਆਹ ਦੇਖੋ, ਥੋੜੀਆਂ ਜਿਹੀ ਰਹਿ ਗਈਆਂ ਪੁੜੀਆਂ। ਆ ਇਧਰ ਮੰਮਾ ਕਰਨ ਲੱਗ ਰਹੇ ਤੇ। ਆ ਪੰਜ ਛੇ ਕੁ ਪੁੜੀਆਂ ਰਹਿ ਗਈਆਂ। ਅੱਗੇ ਵਧੀ ਆ ਵੀਡੀਓ। ਅਸੀਂ ਹੁਣ ਇਸ ਦੇ ਵਿੱਚ ਕੋਈ ਵੀ ਪਾਣੀ ਵਗੈਰਾ ਨਹੀਂ ਪਾਇਆ ਹੈ, ਨਹੀਂ ਤਾਂ ਸਾਰੇ ਸ਼ੈਂਪੂ ਡਰਾਈ ਵਗੈਰਾ ਹੋ ਜਾਂਦੇ ਨੇ।
ਕਿੰਨੀਆਂ ਪੁੜੀਆਂ ਸੀ? ਮੈਂ ਕਿਹਾ 70 ਪੁੜੀਆਂ ਸੀ ਨਾ ਉੱਤੇ।
ਜੀ।
100 ਰੁਪਏ ਦੀ ਪੁੜੀਆਂ ਨਾਲ ਮਤਲਬ ਕਿ ਆਪਣਾ ਜਿਹੜਾ ਸਾਰਾ ਸ਼ੈਂਪੂ ਦਾ ਬੋਟਲ ਹੈ, ਇਹ ਸਾਰੀ ਆਪਣੀ ਭਰ ਜਾਣੀ ਸੀ। ਬਸ ਥੋੜ੍ਹੀ ਜਿਹੀ ਬੋਟਲ ਉਨੀ ਰਹਿ ਗਈ ਜੀ ਆਪਣੀ, ਜਿੱਦਾਂ ਕਿ ਆਪਣੀ ਨਾਰਮਲ ਉਹਦੇ ਵਿੱਚ ਹੁੰਦੀ ਹੈਗੀ, ਆਪਾਂ ਨਵੀਂ ਲਿਆਂਦੇ ਉੱਦਾਂ ਹੀ ਆ ਇਹ, ਤੇ ਬਿਲਕੁਲ ਥੋੜ੍ਹੀ ਜਿਹੀ ਰਹਿ ਗਈ ਹੈ।
ਆ ਦੇਖੋ ਜੀ, ਆਪਣਾ ਆਬਵੀਅਸਲੀ ਸਾਰੇ ਸ਼ੈਂਪੂ ਹੋ ਚੁੱਕੇ ਨੇ
ਖਤਮ। ਵਾਹ, ਮੰਮਾ ਵੀ ਹੋ ਰਹੀ ਹੈ। ਆਕਾ ਲਗਾ।
ਬੰਦ ਕਰੀ ਇੱਕ ਮਿੰਟ।
ਆਪਣੀ ਬੋਤਲ ਆਪਾਂ ਦੀ ਫੁੱਲ ਹੋ ਚੁੱਕੀ ਹੈ।
ਤੇ ਥੋੜ੍ਹੀ ਜਿਹੀ ਬਾਕੀ ਹੈ, ਜਿਹਦੇ ਵਿੱਚ ਆਪਾਂ ਨੇ ਮਤਲਬ ਕਿ ਜੇ 30 ਕੁ ਸ਼ੈਂਪੂ ਦੀਆਂ ਪੁੜੀਆਂ ਹੋ ਜਾਣਗੀਆਂ ਤਾਂ ਆਪਣਾ ਇਹ ਜਿਹੜੀ ਸ਼ੈਂਪੂ ਦੀ ਬੋਟਲ ਹੈ ਫੁੱਲ ਭਰ ਜੂਗੀ। 100 ਰੁਪਏ ਦੇ ਵਿੱਚ ਆਪਾਂ ਪੂਰੀ ਸ਼ੈਂਪੂ ਦੀ ਬੋਟਲ, ਜਿਹੜੀ ਆਪਾਂ ਨੂੰ ਬਾਜ਼ਾਰ ਦੇ ਵਿੱਚ ਇੰਨੀ ਜ਼ਿਆਦਾ ਮਹਿੰਗੀ ਮਿਲਦੀ ਹੈ, ਹੈਗਾ ਜੀ 960 ਰੁਪਏ। ਆ ਦੇਖੋ, ਚੈੱਕ ਕਰੋ, 960 ਰੁਪਏ ਦੀ ਬੋਟਲ ਹੈ ਜੀ, 1100 ਦੇ ਨੇੜੇ ਤੇੜੇ ਹੀ ਬੈਠ ਗਈ, ਕਿਉਂਕਿ ਮੈਂ ਇਕੱਠਾ ਸਮਾਨ ਲੈ ਕੇ ਆਈ ਸੀਗੀ ਸਾਰਾ PVR ਦੇ ਵਿੱਚੋਂ। ਤੇ ਦੇਖੋ ਜੀ, ਇੰਨੀ ਮਹਿੰਗੀ ਬੋਤਲ ਨਾਲੋਂ ਆਪਾਂ ਨੂੰ ਸ਼ੈਂਪੂ ਦੇ ਜਿਹੜੇ ਪਾਊਚ ਸੀਗੇ, ਉਹਦੇ ਨਾਲ ਬਸ ਥੋੜ੍ਹੀ ਜਿਹੀ ਮਿਹਨਤ ਲੱਗੀ ਹੈਗੀ ਹੈ। ਮਤਲਬ ਕਿ ਆਪਾਂ ਨੇ ਜਿਹੜਾ ਹੈਗਾ 1100, 1000 ਰੁਪਇਆ ਜਿਹੜਾ ਹੈਗਾ, ਉਹਦੇ ਵਿੱਚੋਂ ਸਿਰਫ 100 ਰੁਪਏ ਦੀਆਂ ਬੋਟਲਾਂ ਆਪਾਂ ਨੇ, ਜਿਹੜੀ 100 ਰੁਪਏ ਦੇ ਪਾਊਚ ਨੇ ਜੀ ਸ਼ੈਂਪੂ ਦੇ, ਉਹ ਆਪਾਂ ਨੇ ਬੋਟਲ ਦੇ ਵਿੱਚ ਪਾਏ ਹੈਗੇ ਨੇ। ਤੇ ਹੁਣ ਆਪਣੀ ਬੋਟਲ ਹੋ ਗਈ ਹੈ ਜੀ ਫੁੱਲ। ਆਪਾਂ ਇਹਨੂੰ ਹੁਣ 2-3 ਮਹੀਨੇ ਚਲਾਵਾਂਗੇ ਲਗਾਤਾਰ। ਤੇ ਜਿਹੜੀ ਇਹ ਸ਼ੈਂਪੂ ਦੀ ਬੋਟਲ ਹੈ, ਇੱਕ ਤਾਂ ਆਪਣਾ ਜੀ 700-800 ਰੁਪਇਆ ਬਚ ਚੁੱਕਿਆ ਇਹਦੇ ਵਿੱਚੋਂ ਦੇਖੋ। ਤੇ ਜਿਹੜੇ ਸ਼ੈਂਪੂ ਦੇ ਪਾਊਚ ਨੇ, ਆਪਾਂ ਗੇਰਾਂਗੇ ਨਹੀਂ ਇਹਨਾਂ ਨੂੰ। ਇਹਨਾਂ ਨੂੰ ਸਵੇਰੇ ਆਪਾਂ ਵਾਸ਼ਿੰਗ ਮਸ਼ੀਨ ਚਲਾਵਾਂਗੇ, ਉਹਦੇ ਵਿੱਚ ਪਾ ਕੇ ਆਪਾਂ ਕੱਪੜੇ ਆਪਣੇ ਵਾਸ਼ ਕਰਾਂਗੇ, ਤਾਂ ਜੋ ਕੱਪੜਿਆਂ ਦੇ ਵਿੱਚ ਜਿਹੜੀ ਫਰੈਗਰੈਂਸ ਹੈ ਉਹ ਬਹੁਤ ਵਧੀਆ ਆਉਣ ਲੱਗ ਜੂਗੀ। ਤੇ ਈਜ਼ੀ ਪਾ ਕੇ ਤੇ ਥੋੜ੍ਹਾ ਜਿਹਾ ਈਜ਼ੀ ਪਾ ਲੈਣਾ ਹੈਗਾ ਪਾਣੀ ਦੇ ਵਿੱਚ, ਈਜ਼ੀ ਪਾ ਕੇ ਥੋੜ੍ਹਾ ਜਿਹਾ, ਤੇ ਬਾਕੀ ਜਿਹੜੇ ਪਾਊਚ ਨੇ ਆਪਾਂ ਉਹਦੇ ਵਿੱਚ ਸੁੱਟ ਦਾਂਗੇ ਤੇ ਉਹਦੇ ਨਾਲ ਮਤਲਬ ਸਾਰੀ ਝੱਗ ਬਣ ਜਾਏਗੀ, ਸਰਫ ਦੀ ਤਰ੍ਹਾਂ ਹੋ ਜਾਏਗਾ ਉਹ ਪਾਣੀ, ਤੇ ਫਿਰ ਆਪਾਂ ਉਹਦੇ ਵਿੱਚ ਕੱਪੜੇ ਵਾਸ਼ ਕਰ ਲਵਾਂਗੇ ਜੀ। ਇਹ ਸੀ ਜੀ ਅੱਜ ਦਾ ਆਪਣਾ ਬਲੌਗ। ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦੀ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ। ਚਲੋ ਜੀ, ਕੱਲ੍ਹ ਨੂੰ ਮਿਲਦੇ ਇੱਕ ਨਵੇਂ ਬਲੌਗ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।